ਸਰ ਜੀ, ਜਦੋਂ ਵੀ ਇਹਨਾਂ ਦੇ ਕਿਸੇ ਬੰਦੇ ਨੂੰ ਅਸੀਂ ਫੋਨ ਕਰਦੇ ਹਾਂ ਵੀ ਤੁਸੀਂ ਬਿਜਲੀ ਠੀਕ ਕਰਨ ਆਓ, ਉਹ ਅੱਗੋਂ ਕਿਸੇ ਹੋਰ ਦਾ ਨੰਬਰ ਦਿੰਦੇ ਆ, ਪ੍ਰਾਈਵੇਟ ਬੰਦੇ ਦਾ। ਉਹ ਪ੍ਰਾਈਵੇਟ ਬੰਦਾ ਸਾਨੂੰ ਇਹ ਕਹਿੰਦਾ ਵੀ ਤੁਸੀਂ ਸਾਨੂੰ ਪੈਸੇ ਦਿਓਗੇ ਤਾਂ ਅਸੀਂ ਕੰਮ ਕਰਾਂਗੇ, ਨਹੀਂ ਤੇ ਨਹੀਂ ਕਰਾਂਗੇ। ਜਿਹੜਾ ਪਹਿਲੇ ਬੰਦੇ ਨੂੰ ਫੋਨ ਲਾਈਦਾ, ਉਹ ਚੁੱਕ ਚੁੱਕ ਨੰਬਰ ਹੋਰਾਂ ਦੇ ਦੇਈ ਜਾਂਦਾ ਹੈ। ਇਸ ਕਰਕੇ ਅਸੀਂ ਜਿੰਨੀ ਵਾਰ ਵੀ ਕੰਮ ਕਰਾਇਆ, ਅਸੀਂ ਪੈਸੇ ਦੇ ਕੇ ਕਰਾਇਆ। ਕਦੇ ਆਪ ਕੰਮ ਨਹੀਂ ਆਏ, ਪ੍ਰਾਈਵੇਟ ਬੰਦਿਆਂ ਤੋਂ ਕੰਮ ਕਰਵਾਉਂਦੇ ਆ ਜੀ ਇਹ।
ਨਾਲੇ ਜਦੋਂ ਫੋਨ ਕਰਨੇ ਆ, ਉਦੋਂ ਕਹਿੰਦੇ ਨੇ ਵੀ
ਵੀ ਅਸੀਂ ਆ ਗਏ। ਉਸ ਤੋਂ ਬਾਅਦ ਜੀ ਜਦੋਂ ਅਸੀਂ ਇੱਕ ਵਾਰ ਫੋਨ ਕਰਦੇ ਹਾਂ, ਉਸ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਤੁਸੀਂ ਆ ਜਾਓ, ਅਸੀਂ ਕੰਮ ਕਰ ਦਿੰਦੇ ਆ। ਉਸ ਤੋਂ ਬਾਅਦ 2 ਘੰਟਿਆਂ ਬਾਅਦ ਅਸੀਂ ਫੋਨ ਕਰਦੇ ਹਾਂ, ਕਹਿੰਦੇ ਜੀ ਸਾਡੀ ਡਿਊਟੀ ਖਤਮ ਹੋ ਗਈ ਹੈ, ਵੀ ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਇਦਾਂ ਸਾਨੂੰ ਪਰੇਸ਼ਾਨ ਕਰ ਰਹੇ ਆ ਜੀ।
4-4 ਦਿਨ ਲਾਈਟ ਬੰਦ ਰਹੂਗੀ।
4-4, 5-5 ਦਿਨ ਲਾਈਟ ਬੰਦ ਰਹਿੰਦੀ ਹੈ।
ਜੇ 4-4, 5-5 ਦਿਨ ਲਾਈਟ ਰਹੂਗੀ, ਬੰਦਾ ਦੁਖੀ ਹੋ ਕੇ ਕੀ ਕਰੂਗਾ? ਠੀਕ ਹੈ, ਜਿਹੜਾ ਬੰਦਾ ਪਿੰਡ ਦਾ ਸਰਪੰਚ ਆ ਜਾਂ ਉਹਨੂੰ ਨੁਮਾਇੰਦਾ ਬਣਾਇਆ ਤੇ ਲੋਕ ਜਿਹੜੇ ਉਹਦੇ ਕੋਲ 4 ਦਿਨ ਹੋ ਗਿਆ ਜਾਂਦੇ ਆ, ਜਾ ਕੇ ਰੋਲਾ ਪਾਉਂਦੇ ਆ ਵੀ ਸਾਡੀ ਲਾਈਟ ਬੰਦ ਆ, ਸਾਡੀ ਕੋਈ ਸੁਣਦਾ ਨਹੀਂ। ਤੇ ਜੇ ਸਰਪੰਚ ਸਾਹਿਬ ਨੇ ਜਦਬਾਜੀ ਚ ਆ ਕੇ ਜਾਂ ਇਹ ਲੋਕਾਂ ਡੇਲੀ ਉਹਨਾਂ ਦੇ ਘਰੇ ਜਾਂਦੇ ਆ, ਇੱਕ ਬੰਦੇ ਦੇ ਘਰੇ ਜੇ ਇੱਕ ਵਾਰੀ ਬੰਦਾ 10 ਵਾਰੀ ਚਲੇ ਜਾਵੇ ਤੇ ਉਹ ਬੰਦਾ ਕਿੰਨਾ ਪਰੇਸ਼ਾਨ ਹੁੰਦਾ। ਤੇ ਇਹ ਲੋਕ ਜਿਹੜੇ 4 ਦਿਨ ਦੇ ਧੱਕੇ ਖਾ ਰਹੇ ਆ, ਕਿਸੇ ਦੀ ਮੱਝ ਮਰ ਗਈ, ਕਿਸੇ ਨੂੰ ਕਰੰਟ ਪੈ ਗਿਆ, ਕਿਸੇ ਨੇ ਬੱਚੇ ਨੂੰ ਆ ਕੇ ਸਕੂਲੇ ਭੇਜਣੇ ਆ, ਕਿਸੇ ਨੇ ਬਾਥਰੂਮ ਜਾਣਾ, ਇਸ ਗੱਲ ਦਾ ਨਹੀਂ ਪਤਾ। ਇਹ ਕਹਿੰਦੇ ਗਾਲਾਂ ਕੱਢੀਆਂ, ਇਹਨਾਂ ਨੂੰ ਗਾਲਾਂ ਦਾ ਪਤਾ ਲੱਗ ਗਿਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਪਿੰਡ ਵਾਲੇ ਨੇ ਨਹਾਣਾ ਕਿੱਦਾਂ, ਬੱਚੇ ਨੇ ਸਕੂਲਾਂ ਕਿੱਦਾਂ ਜਾਣਾ। ਜੇ ਸਰਪੰਚ ਸਾਹਿਬ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ, ਸਾਰਾ ਪਿੰਡ ਜਿਹੜਾ ਤੇ ਧਰਨਾ ਦਊਗਾ, ਚਾਹੇ ਕੁਝ ਵੀ ਹੋ ਜਾਵੇ, ਕਿਉਂਕਿ ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ, ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ। ਅੱਜ ਦੇ ਟਾਈਮ ਦੇ ਉੱਤੇ ਅੱਧਾ ਘੰਟਾ ਲਾਈਟ ਬੰਦ ਹੋ ਜਾਵੇ, ਲੋਕੀ ਸੜਕਾਂ ਜਾਮ ਕਰ ਦਿੰਦੇ ਆ। ਸਾਡਾ ਪਿੰਡ ਦਾ ਫਿਰ ਵੀ ਉਹਨੇ ਆਪਣੇ ਆਪ ਨੂੰ ਸਬਰ ਸੰਤੋਖ ਰੱਖਿਆ, ਉਹਨੇ ਤਾਂ ਕਿਸੇ ਨੂੰ ਕਿਹਾ ਹੀ ਨਹੀਂ। ਇਹ ਜਿਹੜੇ ਪ੍ਰਾਈਵੇਟ ਲੋਕ ਨੇ, ਇੱਕ ਤਾਂ ਪੈਸੇ ਦਵੋ, ਇੱਕ ਇਹਨਾਂ ਕੋਲੋਂ ਪਰਚੇ ਕਰਾਓ। ਇਹ ਕਿਹੜੀ ਕਿਤਾਬ 'ਚ ਲਿਖਿਆ? ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ, ਜੇ ਇਹਨਾਂ ਨੇ ਸਰਪੰਚ ਤੇ ਕਾਰਵਾਈ ਕੀਤੀ ਤੇ ਅਸੀਂ ਇੱਥੇ ਧਰਨੇ ਤੇ ਬੈਠਾਂਗੇ, ਮਰਨ ਵਰਤ ਤੇ ਬੈਠਾਂਗੇ।
ਗਾਲ ਗਲੋਚ ਤਾਂ ਹੋਈ ਜੀ, 4-5 ਦਿਨਾਂ ਤੋਂ ਜਿਹੜੀ ਨਾ ਲਾਈਟ ਨਹੀਂ ਆ ਰਹੀ ਸੀ। ਪਿੰਡ ਵਾਲੇ ਸਾਰੇ ਦੁਖੀ ਸੀ, ਸਕੂਲ ਵਾਲੇ ਬੱਚੇ ਵਰਦੀਆਂ ਨਹੀਂ ਧੋਈਆਂ ਗਈਆਂ, ਇੱਥੋਂ ਤਾਈਂ ਦੁਖੀ ਸੀ ਪਿੰਡ ਵਾਲੇ ਸਾਰੇ। ਠੀਕ ਹੈ ਜੀ, ਉਹ ਸਾਰੇ ਪਿੰਡ ਵਾਲੇ ਗਏ, ਜਾ ਕੇ ਉਹਨਾਂ ਸਰਪੰਚ ਸਾਹਿਬ ਨੂੰ ਕਿਹਾ ਬਈ ਤੂੰ ਪਿੰਡ ਦਾ ਸਰਪੰਚ ਬਣਿਆ, ਵੀ ਤੂੰ ਕੋਈ ਹੱਲ ਕਰ। ਉਹਨਾਂ ਫੋਨ ਲਾਇਆ, ਅੱਗੋਂ ਫੋਨ ਦੇ ਉੱਤੋਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਵੀ ਤੁਸੀਂ ਫਲਾਣੇ ਫੋਨ ਲਾ ਲਓ। ਉਹ 2 ਦਿਨ ਐਸੇ ਵਿੱਚ ਹੀ ਲੰਘ ਗਏ। ਫਿਰ ਪਿੰਡ ਇਕੱਠਾ ਹੋ ਕੇ ਦੂਜੀ ਵਾਰ ਗਿਆ, ਉਹਨਾਂ ਦੁਬਾਰੇ ਫੋਨ ਲਾਇਆ, ਫੋਨ ਦੇ ਵਿੱਚ ਐਸਡੀਓ ਸਾਹਿਬ ਨਾਲ ਗੱਲਬਾਤ ਹੋਈ। ਉਹ ਜੀ ਟਾਲ ਮਟੋਲਾ ਕਰਨ ਲੱਗ ਪਏ ਜੀ, ਤੁਸੀਂ ਕਿਹੜੇ ਪਿੰਡ ਦੇ ਹੋ ਜੀ, ਤੁਸੀਂ, ਅਸੀਂ ਕਰ ਦਿੰਦੇ ਆ ਜੀ ਹੱਲ, ਜੇ ਵੋ। ਉਹਦੇ ਵਿੱਚ ਉਹ ਕਰਦਿਆਂ ਕਰਦਿਆਂ ਹਾਈਪਰ ਹੋ ਗਏ, ਇੱਕ ਦੂਜੀ ਨਾਲ ਚਲੋ ਬੋਲੇ। ਉਹਨਾਂ ਰਿਕਾਰਡਿੰਗ ਕਰ ਲਈ ਸਰਪੰਚ ਸਾਹਿਬ ਦੀ, ਜਿੱਥੋਂ ਸਰਪੰਚ ਸਾਹਿਬ ਬੋਲੇ ਨੇ। ਜੋ ਪਹਿਲਾਂ ਉਹਨਾਂ ਨੂੰ ਹਾਈਪਰ ਕੀਤਾ ਹੈ, ਉਹਨਾਂ ਨੂੰ ਉਕਸਾਇਆ ਹੈ, ਉਹ ਰਿਕਾਰਡਿੰਗ ਹੈ ਨਹੀਂ, ਕਿਉਂਕਿ ਨਾ ਹੀ ਸਰਪੰਚ ਦੇ ਦਿਮਾਗ 'ਚ ਸੀ। ਇਸ ਤੋਂ ਬਾਅਦ ਕੋਈ ਵੀ ਆਈਫੋਨ ਸੀ ਉਹਨਾਂ ਕੋਲ, ਨਾ ਰਿਕਾਰਡਿੰਗ ਹੁੰਦੀ ਉੱਤੇ, ਤੁਹਾਨੂੰ ਪਤਾ ਜੀ। ਆਹ ਗੱਲ ਹੋਈ ਸਾਰੀ। ਹੁਣ ਇਹ ਕਹਿੰਦੇ ਜੀ ਅਸੀਂ ਉੱਤੇ ਪਰਚਾ ਕਰਾਉਣਾ ਸਰਪੰਚ। ਤੁਸੀਂ ਦੱਸੋ, ਜੇ ਪਿੰਡ ਵਾਲਿਆਂ ਦੀ ਸੁਣ ਕੇ ਉਹਨਾਂ ਗੱਲ ਕਰ ਲਈ ਏ, 2-3 ਦਿਨ ਤੋਂ ਜਿਹੜਾ ਬੰਦਾ ਦੁਖੀ ਏ, ਉਹ ਕੀ ਕਰ ਸਕਦਾ, ਮੈਨੂੰ ਦੱਸੋ ਪਹਿਲੇ? ਕਿਹਦੇ ਕੋਲ ਜਾ ਕੇ ਕੰਪਲੇਂਟ ਲਿਖਾਵੇ, ਕੀ ਕਰੇ? ਅੱਗੇ ਵੀ ਸਾਡਾ ਪਿੰਡ 2 ਵਜੇ ਰਾਤੀ ਆਇਆ ਸੀ, ਇੱਥੇ ਧਰਨਾ ਦੇ ਕੇ ਗਿਆ ਸੀ 2 ਵਜੇ ਰਾਤੀ। ਤੁਸੀਂ ਇੱਥੇ ਬਿਜਲੀ ਵਾਲੇ ਕੰਮ ਕਰਕੇ ਮਹੀਨਾ ਪਹਿਲੇ ਆਏ ਸੀ, ਅਸੀਂ ਕੰਪਲੇਂਟ ਦੇ ਕੇ ਗਏ, ਸਾਰਾ ਪਿੰਡ ਆਇਆ। ਵਾਰ-ਵਾਰ ਇਸੇ ਕੰਮ ਲੱਗੇ ਰਹੀਏ ਜੀ।
ਉਦੋਂ ਵੀ ਸਾਰਾ ਪਿੰਡ ਹੀ ਆਇਆ।
ਉਦੋਂ ਵੀ ਸਾਰਾ ਪਿੰਡ ਹੀ ਆਇਆ ਸੀ ਇਕੱਠਾ ਹੋ ਕੇ, ਹੁਣ ਵੀ ਸਾਰਾ ਪਿੰਡ ਹੀ ਆਇਆ।
ਅਸੀਂ ਕਹਿੰਦੇ ਆ ਵੀ ਚਲੋ ਜੇ ਉਹ ਸਰਪੰਚ ਸਾਹਿਬ ਦੇ ਪਰਚਾ ਹੁੰਦਾ ਨਾ ਤੇ ਅਸੀਂ ਵੀ ਧਰਨਾ ਦੇ ਦਾਂਗੇ, ਠੀਕ ਹੈ ਨਾ।
ਜੇਕਰ ਸਰਪੰਚ ਸਾਹਿਬ ਤੇ ਪਰਚਾ ਹੁੰਦਾ, ਅਸੀਂ ਧਰਨੇ ਜ਼ਰੂਰ
ਅਸੀਂ ਬਰਾਬਰ ਪਰਚਾ ਕਰਾਂਗੇ। ਫਿਰ 24 ਘੰਟੇ ਸਰਕਾਰ ਦੇ ਆਰਡਰ ਨੇ, ਸਾਨੂੰ 24 ਘੰਟੇ ਲਾਈਟ ਪੂਰੀ ਕਰ ਦੇਣ, ਇੱਕ ਇੱਕ ਮਿੰਟ ਵੀ ਨਹੀਂ ਹੋਣੀ ਚਾਹੀਦੀ ਜੀ, ਮਿਸ ਬੰਦ ਹੋਣੀ ਚਾਹੀਦੀ।
ਬੰਦ ਹੋਣੀ ਚਾਹੀਦੀ।
ਅਸੀਂ ਇਹ ਕਹਿੰਦੇ।
ਕੰਪਲੇਂਟ 'ਤੇ ਮੈਂ ਔਨ ਡਿਊਟੀ ਸੀਗਾ, ਫੋਨ ਆਇਆ ਜਮਾਲਪੁਰ ਲੇਲੀ ਤੋਂ ਕੋਈ ਸਰਪੰਚ ਕਹਿ ਰਹੇ, ਅਤੇ ਔਨ ਡਿਊਟੀ ਮੈਂ ਸੀਗਾ ਅਤੇ ਫੋਨ ਆਇਆ, ਕਾਲ ਆਈ ਮੈਨੂੰ, ਕਹਿੰਦੇ ਜੀ ਗਗਨ ਬੋਲ ਰਹੇ ਹੋ?
ਕਿਹਨਾਂ ਦਾ? ਅੱਛਾ।
ਮੈਂ ਕਿਹਾ ਬਿਜਲੀ ਮਹਿਕਮੇ? ਹਾਂਜੀ। ਕਹਿੰਦੇ ਜੀ ਸਰਪੰਚ ਸਾਹਿਬ ਗੱਲ ਕਰਨਗੇ। ਮੈਂ ਠੀਕ ਹੈ ਜੀ, ਕਰਾ ਦਿਓ ਗੱਲ। ਸਰਪੰਚ ਸਾਹਿਬ ਕਹਿੰਦੇ ਸਰਪੰਚ ਬੋਲ ਰਿਹਾ ਜਮਾਲਪੁਰ ਲੇਲੀ। ਮੈਂ ਠੀਕ ਹੈ ਜੀ, ਹਾਂਜੀ ਬੋਲੋ। ਬਸ ਇੰਨੀ ਗੱਲ ਕਹੀ ਹੈ, ਉਸ ਤੋਂ ਬਾਅਦ ਜਿਉਂ ਉਹਨੇ ਗਾਲਾਂ ਕੱਢੀਆਂ ਨਾ, ਮੈਂ ਕਹਿੰਦਾ ਸੁਣ ਨਹੀਂ ਸਕਦੇ ਤੁਸੀਂ ਇੰਨੀਆਂ ਗਾਲਾਂ ਕੱਢੀਆਂ।
ਜਿਹਨੇ ਤੁਹਾਨੂੰ ਗਾਲਾਂ ਕੱਢੀਆਂ ਨੇ ਜੀ।
ਇੱਕ ਮਿੰਟ, ਇੱਕ ਮਿੰਟ, ਗਲਤੀ ਕੀ ਸੀ ਤੁਹਾਡੀ?
ਕੁਛ ਵੀ ਨਹੀਂ, ਉਹਦੀ ਤਾਂ ਕੰਪਲੇਂਟ ਵੀ ਨਹੀਂ ਆਈ ਮੇਰੇ ਕੋਲ ਹਜੇ ਤੱਕ।
ਫੇਰ? ਹਾਂ
ਕੰਪਲੇਂਟ ਆਊਗੀ ਤਾਂ ਹੀ ਮੈਂ ਕੰਪਲੇਂਟ ਕਰਨ ਜਾਊਂਗਾ, ਮੈਨੂੰ ਸੁਪਨਾ ਥੋੜ੍ਹੀ ਆਉਂਦਾ ਜਮਾਲਪੁਰ ਲੇਲੀ ਲਾਈਟ ਬੰਦ ਆ।
ਹਾਂ।
ਕੰਪਲੇਂਟ ਵੀ ਨਹੀਂ ਆਈ। 5:45 ਵਜੇ ਦਾ ਟਾਈਮ ਸੀਗਾ ਇਹ। ਹਾਂਜੀ ਹਾਂਜੀ।
ਤੇ ਹੁਣ ਅੱਜ ਤੁਸੀਂ ਸਾਰੇ ਮੁਲਾਜ਼ਮਾਂ ਨੇ ਕੀ ਫੈਸਲਾ ਲਿਆ?
ਭਾਜੀ ਕਿਹਦੇ ਨੇ ਗਾਲਾਂ ਕੱਢੀਆਂ ਤੁਹਾਨੂੰ ਉਹ ਸੁਣਾਉਣੇ ਇੱਕ ਮਿੰਟ।
ਇੱਕ ਨਹੀਂ ਨਹੀਂ, ਇੱਕ ਪਹਿਲਾਂ ਇਹਨਾਂ ਦੀ ਗੱਲ ਸੁਣ ਲਈ।
ਸਾਡਾ ਫੈਸਲਾ ਇਹ ਸੀਗਾ, ਸਾਨੂੰ ਚਲੋ ਉਹਨਾਂ ਨੇ ਕਿਹਾ ਸੀਗਾ ਰਾਜੀਨਾਮਾ ਕਰ ਲਓ, ਅਸੀਂ ਕਿਹਾ ਠੀਕ ਆ ਰਾਜੀਨਾਮਾ ਕਰ ਲੈਂਦੇ ਹਾਂ। ਰਾਜੀਨਾਮਾ ਕਰਾਂਗੇ, ਮੀਡੀਆ 'ਚ ਮਾਫੀ ਮੰਗ ਲੈਣ, ਰਿਟਰਨ 'ਚ ਦੇ ਦੇਣ, ਅਸੀਂ ਰਾਜੀਨਾਮਾ ਕਰ ਲੈਂਦੇ ਹਾਂ, ਠੀਕ ਆ।
ਆ ਤੁਸੀਂ ਨਾ
ਸਾਡਾ ਇੱਕ ਮੁਲਾਜ਼ਮ ਹੈ ਬਿਜਲੀ ਬੋਰਡ 'ਚ ਲਾਈਨਮੈਨ ਦਾ ਜੀ, ਤੇ ਰਵੀ ਕੁਮਾਰ ਜੀ, ਤੇ ਆਪਣੇ ਕਾਕੋਵਾਲ ਜੀ। ਤੇ ਗੱਲ ਹੋਈ ਐਂ ਜੀ, ਇਹ ਮੁੰਡੇ ਕਮੇਟੀਆਂ ਚੱਲੀ, ਇਹ ਮੁੰਡੇ ਦੀ ਡਿਊਟੀ ਹੋਈ 3 ਵਜੇ ਸਟਾਰਟ ਜੀ।
ਦੀ ਗੱਲ ਹੋਈ ਗਈ ਸੀਗੀ ਪੂਰਾ
3 ਵਜੇ ਡਿਊਟੀ ਸਟਾਰਟ ਹੋਈ ਹੈ, ਇਹਨੂੰ ਫੋਨ ਆਇਆ MLA ਉਹ ਆਪਣੇ ਸਰਪੰਚ ਸਾਹਿਬ ਦਾ, ਤੇ ਕਹਿੰਦੇ ਤੇ ਬਈ ਥੋੜ੍ਹੀ ਸਰਪੰਚ ਸਾਹਿਬ ਨਾਲ ਗੱਲ ਕਰੋ, ਤੇ ਉਹ ਕਹਿੰਦਾ ਕਰਾਓ ਜੀ। ਕਿਉਂ ਗੱਲ ਕਰਾਈ ਤੇ ਉਹਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਕਹਿੰਦਾ ਤੁਸੀਂ ਕਹਿੰਦਾ ਕੰਮ ਨਹੀਂ ਕਰਦੇ, ਬਹੁਤ ਕੁਛ ਉਲਟ ਬੋਲੇ ਨੇ।
ਕਿੰਨੇ
ਤੇ ਆਪਣੇ ਸਰਪੰਚ ਸਾਹਿਬ ਤੇ ਉਹਦੇ ਸਰਪੰਚ ਉਹਦੇ ਘਰ ਦੇ ਨਹੀਂ, ਆਪ ਨਹੀਂ ਹੈਗਾ ਉਹ, ਤੇ ਉਹਦੇ ਕਰਕੇ ਬਹੁਤ ਲੋਕਾਂ ਨੂੰ ਗਾਲਾਂ ਕੱਢੀਆਂ।
ਜੱਸਾ ਸਰਪੰਚ।
ਮੈਂ ਕਈ ਕੱਲ੍ਹ ਸੋਹਾਂ ਖਵਾਈਆਂ ਨੇ ਜੀ, ਸ਼ਾਮ ਨੂੰ ਗਾਲਾਂ ਕੱਢਣੀਆਂ ਚਾਲੂ ਕਰਤੀਆਂ।
ਦਬਦਬਾ ਤੋਂ
ਫਿਰ ਤੁਹਾਨੂੰ ਪਤਾ ਨਾ ਸਰਕਾਰਾਂ ਸਾਰੇ ਰਲੇ ਮਿਲੀਆਂ ਨੇ, ਤੇ ਸਰਕਾਰਾਂ ਮੂਹਰੇ ਕਿਹਨੂੰ ਕਹੀਏ ਮਾੜੀ। ਹੁਣ ਅਸੀਂ ਉਹ ਮੰਗ ਹੀ ਕਰਦੇ ਪਰਚਾ ਕਰਾਵਾਂਗੇ, ਜਾਂ ਪਰਚਾ ਨਹੀਂ ਕਰਾਉਣਾ ਫਿਰ ਮੀਡੀਆ ਸਾਹਮਣੇ ਆ ਕੇ ਮਾਫੀ ਮੰਗੇ, ਫਿਰ ਅਸੀਂ ਕਰਾਂਗੇ ਕਾਰਵਾਈ। ਗੱਲ ਇਹਨਾਂ ਨਾਲ ਹੋਈ ਹੈ ਜੀ, ਉਹ ਕਹਿੰਦੇ ਅੰਦਰ ਗੱਲ ਹੋਈ ਸੀ ਆਪਣੇ ਐਚਓ ਸਾਹਿਬ ਨਾਲ, ਤੇ ਉਹ ਕਹਿੰਦੇ ਅਸੀਂ ਕਹਿੰਦੇ ਮਾਫੀ ਮੰਗਣੀ ਨਹੀਂ ਕਹਿੰਦੇ ਮੀਡੀਆ ਸਾਹਮਣੇ, ਤੇ ਕਹਿੰਦੇ ਤੁਸੀਂ ਪਰਚਾ ਕਰ ਦਿਓ। ਉੱਪਰ ਉਹਨੇ ਇੰਨੀ ਆਕੜ ਹੈ ਤੇ ਆਕੜ ਨਾਲ ਬੋਲਦੇ, ਕਹਿੰਦੇ ਪਰਚਾ ਕਰ ਦਿਓ ਦੇਖ।
ਸਰਪੰਚ ਹੈ ਇੱਧਰ ਜਮਾਲਪੁਰ ਸਾਈਡ ਦਾ, ਜਮਾਲਪੁਰ ਲੇਲੀ ਸਾਈਡ ਦਾ ਸਰਪੰਚ ਆ। ਉਹਨੇ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਦੇ ਨਾ ਕਿਸੇ ਦੇ ਫੋਨ ਕਰਕੇ ਗਾਲਮੰਦਾ ਕੀਤਾ, ਬਹੁਤ ਜ਼ਿਆਦਾ ਗਾਲਮੰਦਾ ਤਾਂ ਅਸੀਂ ਵੀ ਸੁਣਿਆ, ਬਹੁਤ ਗੰਦੀਆਂ ਗਾਲਾਂ ਕੱਢੀਆਂ ਬਿਜਲੀ ਮਹਿਕਮੇ ਦੇ ਮੁਲਾਜ਼ਮ ਨੂੰ। ਉਹਦੇ ਵਾਸਤੇ ਬੜੀ ਗਲਤ ਗੱਲ ਹੈ। ਸਰਪੰਚ ਨੂੰ ਬੁਲਾਇਆ, ਪੜਤਾਲ ਕਰ ਰਹੇ ਹਾਂ। ਦੇਖੋ ਜੋ ਵੀ ਹੁੰਦਾ ਵਾ ਉਹ ਬਾਕੀ ਤੁਹਾਡੇ ਧਿਆਨ ਚ ਲਿਆ ਦਾਂਗੇ।
ਕਿਹੜਾ ਸਰਪੰਚ ਹੈ ਔਰ ਕੀ ਨਾਮ ਆ ਉਹਦਾ?
ਇਹ ਨਵਾਂ ਬਣਿਆ ਸਰਪੰਚ ਆ ਕੋਈ ਜਮਾਲਪੁਰ ਲੇਲੀ ਸਾਈਡ ਦਾ ਵਾ, ਉਹਦਾ ਮੋਬਾਈਲ ਫੋਨ ਨੰਬਰ ਹੈਗਾ, ਬਾਕੀ ਉਹਨੂੰ ਲੈਣ ਦਾ ਬੁਲਾ ਲਿਆ ਵਾ।
ਗੱਲ ਕੀ ਹੋਈ ਹੈ ਪਤਾ ਲੱਗੇ ਕੁਝ?
ਗੱਲ ਹੋਈ ਸੀ ਕੋਈ ਬਿਜਲੀ ਨਾ ਆਉਣ ਤੋਂ, ਬਿਜਲੀ ਦਾ ਕਿਤੇ ਕੱਟ ਕੁੱਟ ਲੱਗਾ ਹੋਣਾ, ਇਸ ਤੋਂ ਕੋਈ ਇਹਨਾਂ ਦਾ ਬਿਜਲੀ ਕਰਮਚਾਰੀ ਸੀ ਦਾ ਮੁੰਡਾ, ਉਹਨੂੰ ਕਿਤੇ ਗਾਲਮੰਦਾ ਕੀਤਾ ਉਹਨੇ, ਬਹੁਤ ਜ਼ਿਆਦਾ ਗਲਤ ਕੀਤਾ। ਵੈਸੇ
ਮਤਲਬ ਕਹਿ ਸਕਦੇ ਹਾਂ ਕਿ ਸਰਪੰਚ ਆਪਣੀ ਜਿਹੜੀ ਹੈਗੀ ਹੈ ਪਹੁੰਚ
ਧੌਂਸ ਦਿਖਾ ਰਿਹਾ ਜੀ ਨਵੇਂ ਸਰਪੰਚ ਬਣਨ ਦੇ ਚਾਅ ਦੇ ਵਿੱਚ ਉਹ ਬਿਜਲੀ ਮਹਿਕਮੇ ਨੂੰ ਆਪਣੀ ਧੌਂਸ ਦਿਖਾ ਰਿਹਾ, ਜਿਹੜਾ ਕਿ ਬਹੁਤ ਸਰਾਸਰੀ ਗਲਤੀ ਹੈ, ਜ਼ਿਆਦਤੀ ਕੀਤੀ ਮੁਲਾਜ਼ਮਾਂ ਨੇ। ਪੜਤਾਲ ਉਹਦੀ ਚੱਲ ਰਹੀ ਹੈ, ਕਰ ਰਹੇ ਹਾਂ, ਉਹਨੂੰ ਬੁਲਾ ਲਿਆ ਵੈਸੇ। ਬਾਕੀ ਦੇਖਦੇ ਉਹਨਾਂ ਦੇ ਆਪਸ ਵਿੱਚ ਕੰਪਰੋਮਾਈਜ਼ ਦੀ ਗੱਲ ਚੱਲਦੀ ਹੈ, ਜੇ ਕੰਪਰੋਮਾਈਜ਼ ਨਾ ਹੋਇਆ ਤਾਂ ਉਹਦੇ ਖਿਲਾਫ ਜੋ ਆ ਪ੍ਰੀਵੈਂਟਿਵ ਐਕਸ਼ਨ ਲਿਆ ਜਾਊਗਾ।